ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ। ਸ਼ਕਰੀ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਗੁਰਭੇਜ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵੀਰ ਕੋਮਲ ਮੇਰੇ ਨਾਲ ਹੋਊਗਾ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲਵਾਂਗੇ ਦੋਸਤੋ। ਅੱਜ ਟੋਟਲ ਨਗ ਜਿਹੜੇ ਆ ਘੱਟੋ ਘੱਟ ਵੀ ਅੱਠ ਦਿਖਾਉਣੇ ਆ ਤੁਹਾਨੂੰ। ਚਾਰ ਵਹਿੜਾਂ ਬਿਲਕੁਲ ਗੱਭਣ, ਤਿੰਨ ਵਹਿੜਾਂ ਸੂਈਆਂ, ਇੱਕ ਝੋਟੀ, ਇੱਕ ਮੱਝ ਜਿਹੜੀ ਆ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਉਹ ਵੀ ਸੂਈ ਆ। ਮੀਨਜ਼ ਟੋਟਲ ਅੱਠ ਪਸ਼ੂ ਆ, ਚਾਰ ਗੱਭਣ, ਚਾਰ ਸੋਏ ਸਵਾਏ। ਨਰਕ ਪਰਖਾ ਤਸੱਲੀ ਆ, ਤੁਸੀਂ ਘਰ ਵਿਜ਼ਿਟ ਆਣ ਕੇ ਕਰਕੇ ਜਿਹੜਾ ਦੋਸਤੋ ਤਸੱਲੀ ਕਰ ਸਕਦਾ ਕੋਈ ਵੀਰ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਜੇ। ਸੋਇਆ ਸੋਇਆ ਨਗ ਜਿਹੜਾ ਦੋ ਟਾਈਮ ਚੋਲੋ, ਤਿੰਨ ਟਾਈਮ ਚੋ ਸਕਦੇ ਜੇ। ਦੋ ਨਵੰਬਰ ਅੱਜ ਦੋਸਤੋ ਆਪਾਂ ਤਰੀਕ ਤੁਹਾਨੂੰ ਨੋਟ ਕਰਾ ਦਿੰਦੇ ਆ, ਦੋ ਨਵੰਬਰ ਨੂੰ ਵੀਡੀਓ ਬਣਾ ਰਹੇ ਆ। ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ, ਨੌ, ਨੌ ਕੁ ਵਜੇ ਦਾ ਸਮਾਂ ਹੈਗਾ। ਬਾਕੀ ਪਸ਼ੂਆਂ ਦੀ ਚੁਵਾਈ ਪੁੱਛ ਲਾਂਗੇ ਦੋਸਤੋ, ਮਾਰਨਿੰਗ ਕਿੰਨੇ ਵਜੇ ਹੋਈ ਆ, ਕੀ ਦੁੱਧ ਆ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਗੱਲਬਾਤ ਕਰ ਲੈਂਦੇ ਆ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਕੋਮਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਆ ਜੀ।
ਅੱਛਾ ਕੋਮਲ ਭਾਈ, ਪਸ਼ੂ ਜਿੱਦਾਂ ਕਿ ਆਪਾਂ ਨੋਟ ਕਰਾਇਆ ਬਿਲਕੁਲ ਅੱਠ ਨਗ ਨੇ ਅੱਜ, ਚਾਰ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ
ਹਾਂਜੀ, ਅੱਠ ਨਾਗ ਆ ਭਾਜੀ। ਚਾਰ ਤਾਜ਼ੀਆਂ ਸੂਈਆਂ ਭਾਜੀ,
ਤੇ ਤਿੰਨ ਵਹਿੜਾਂ ਗੱਭਣ।
ਤਿੰਨ ਗੱਭਣਾਂ ਤੇ ਇੱਕ ਮੈਂ ਸੂਈ ਆ ਜੀ।
ਠੀਕ ਹੈ ਜੀ, ਚਾਰ ਵਹਿੜਾਂ ਗੱਭਣ।
ਹਾਂਜੀ ਹਾਂਜੀ, ਚਾਰ।
ਠੀਕ ਹੈ, ਚਾਰ ਵਹਿੜਾਂ ਗੱਭਣ, ਤਿੰਨ ਸੂਈਆਂ, ਇੱਕ ਮੈਂ ਵੀ ਜਿਹੜੀ ਉਹ ਵੀ ਮੱਝ ਵੀ ਸੂਈ ਆ।
ਹਾਂਜੀ, ਤਿੰਨ ਸੂਈਆਂ। ਹਾਂਜੀ।
ਠੀਕ ਹੈ ਜੀ। ਅੱਛਾ ਕੋਮਲ ਵੀਰੇ, ਰੇਟ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਅੱਜ ਮੌਜੂਦ ਰਹਿਣਗੇ?
ਰੇਟ ਭਾਜੀ ਆਪਣਾ ਚੌਦਾਂ ਹਜ਼ਾਰ ਤੋਂ ਸਟਾਰਟ ਆ ਤੇ ਗਾਂ ਦਾ ਆਪਣਾ ਹੋਊਗਾ ਪੈਂਤੀ ਹਜ਼ਾਰ ਤੱਕ ਲਾਸਟ।
ਆਹ ਪੈਂਤੀ ਹਜ਼ਾਰ ਤੱਕ, ਮਤਲਬ ਛੋਟੇ ਛੋਟੇ ਰੇਟ ਜੀ ਆ ਤੇ ਦੀਵਾਲੀ ਆਫਰ ਹੀ ਆ।
ਹਾਂਜੀ, ਲਾਸਟ ਪੈਂਤੀ ਹਜ਼ਾਰ। ਹਾਂਜੀ, ਇਤਨੀ ਕਿੰਨੇ ਕਿੰਨੇ?
ਠੀਕ ਹੈ ਜੀ। ਤੇ ਪਸ਼ੂ ਮੈਨੂੰ ਲੱਗਦਾ ਵੀ ਹੈ ਸਾਰੇ ਤਾਜ਼ੇ ਆ, ਗੱਭਣ ਵੀ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਣੀਆਂ ਤੇ ਜਿਹੜੀਆਂ ਸੂਈਆਂ ਵੀ ਮੈਨੂੰ ਲੱਗਦਾ ਥੋੜ੍ਹੇ ਥੋੜ੍ਹੇ ਦਿਨਾਂ ਵਾਲੀਆਂ ਹੀ ਆ।
ਹਾਂਜੀ, ਤਾਜ਼ੇ ਸੂਈ ਆ ਜੀ। ਹਾਂਜੀ, ਥੋੜ੍ਹੇ ਥੋੜ੍ਹੇ ਦਿਨਾਂ ਦੇ ਭਾਜੀ।
ਠੀਕ ਆ ਜੀ। ਤੇ ਬਾਕੀ ਨਾਲ ਲੱਗਦੇ ਪਿੰਡ ਕੋਮਲ ਬਾਈ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝੇ ਕਰ ਦਈਏ।
ਪਿੰਡ ਜਿੱਦਾਂ ਸਰਹਾਲੀ ਹੋ ਗਿਆ, ਸਰਹਾਲੀ ਹੋ ਗਿਆ, ਲਾਗੇ ਨੱਥੂ ਕੇ ਬੁਰਜ ਹੋ ਗਏ, ਪੱਟੀ ਹੋ ਗਿਆ।
ਹਾਂ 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 ਹਾਂ
ਹਾਂਜੀ, ਇਹ
ਆ ਜੱਲੇ ਵਾਲਾ ਆਪਣੇ ਨਜ਼ਦੀਕ, ਠੱਠੀਆਂ ਮਹੰਤਾਂ ਨਜ਼ਦੀਕ ਪਿੰਡ ਹੀ ਸਾਰੇ।
ਹਾਂ ਠੱਠੀਆਂ ਮੰਨਦਾ ਦਰਗਾਹਪੁਰ ਆ ਗਿਆ ਨਾਲ ਹੀ ਨਾ।
ਹਾਂਜੀ ਹਾਂਜੀ ਹਾਂਜੀ
ਦੋ ਦੋ ਤਿੰਨ ਕਿਲੋ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੇ ਨੇੜੇ, ਆਪਣੇ ਨੇੜੇ ਹੀ ਆ ਸਾਰੇ ਜੀਟੀ ਰੋਡ ਤੋਂ।
ਬਿਲਕੁਲ ਜੀ ਬਿਲਕੁਲ ਸਹੀ ਆ। ਤੇ ਆ ਜਾਓ ਕਰਦੇ ਹਾਂ ਡਿਟੇਲ ਸਾਂਝੀ। ਪਹਿਲੇ ਨੰਬਰ ਤੋਂ ਬਾਈ ਕੋਮਲ ਇੱਥੋਂ ਸਟਾਰਟ ਕਰ ਲਈਏ, ਵੈੜ ਦੀ ਇਨਫੋਰਮੇਸ਼ਨ ਕੀ ਹੈ?
ਹਾਂਜੀ ਹਾਂਜੀ, ਇਹ ਵੈੜ ਭਾਜੀ ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਸੱਤ ਅੱਠ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਦੁੱਧ ਦੇ ਥੱਲੇ ਗਿਆਰਾਂ ਕਿਲੋ ਰੈਡੀ ਆ ਪੂਰਾ ਜੀ।
ਠੀਕ ਹੈ ਜੀ।
ਹਾਂਜੀ, ਤੇ ਸਵੇਰੇ ਛੇ ਵਜੇ ਆਪਣੀ ਸਾਰੇ ਨਗਾਂ ਦੀ ਤੋਂ A ਤੋਂ ਜ਼ੈਡ ਟੋਟਲ ਚਵਾਈ ਹੋਈ ਆ ਜੀ।
ਜਿਹੜੇ ਸੂਏ ਆ ਉਹਨਾਂ ਦੀ ਛੇ ਵਜੇ ਚਵਾਈ ਹੋਈ ਆ।
ਹਾਂਜੀ, ਟੋਟਲ ਚਵਾਈ ਹੋਈ ਆ ਜੀ, ਕੋਈ ਵੀ ਡੰਗਰ ਡੱਕਿਆ ਨਹੀਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਅੱਛਾ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ, ਛੇ ਦਿਨਾਂ ਦੀ ਸੂਈ।
ਰੈਡੀ ਆ ਜੀ ਇਹ ਥੱਲੇ। ਹਾਂਜੀ, ਸੱਤਾਂ ਕਿੰਨੇ ਸੱਤਾਂ ਅੱਠਾਂ ਦਿਨਾਂ ਦੀ ਮੰਨ ਲੈ ਕੋਈ ਦਸਾਂ ਦਿਨਾਂ ਦੇ ਅੰਦਰ ਮੰਨ ਆ ਬੱਚਾ ਜੀ।
ਬੱਚਾ ਕਿਹੜਾ ਮਗਰ ਆ? ਮੇਲ ਕਾਫ ਆ, ਮੇਲ ਕਾਫ ਆ, ਲਾਲ ਰੰਗ ਦਾ ਜਿਹੜਾ ਦੋਸਤੋ ਬੱਚਾ ਮਗਰ। ਸੱਤਾਂ ਕੁ ਦਿਨਾਂ ਦੀ ਸੂਈ ਆ, ਗਿਆਰਾਂ ਕਿਲੋ ਦੁੱਧ ਆ, ਸੂਆ ਦੂਜਾ ਕਹੂਗਾ।
ਹਾਂਜੀ, ਸੂਆ ਦੂਜਾ ਜੀ।
ਲਓ ਜੀ, ਬਾਕੀ ਚਵਾ ਪਸਮਾ ਚੰਗਾ।
ਚਵਾ ਪਸਮਾ ਭਾਜੀ ਇੱਕ ਨੰਬਰ ਹੋਊਗਾ, ਕਿਸੇ ਡੰਗਰ 'ਚ ਵੀ ਨਹੀਂ ਹੋਊਗਾ, ਇਹ ਨਹੀਂ ਆਪਣੇ ਇੱਕ ਜੇ ਚ ਹੋਊਗਾ ਪਰ ਤੇ ਦੱਸਾਂਗੇ।
ਗਿਆਰਾਂ ਕਿਲੋ ਕਿਹਾ ਤੇ ਗਿਆਰਾਂ ਕਿਲੋ ਨਿਕਲੂਗਾ ਜਾਂ ਦਸ ਵੀ ਨਿਕਲੂ?
ਹਾਂਜੀ,
ਆਨਲਾਈਨ ਕੋਈ ਖਰੀਦਦਾ
ਨਹੀਂ ਭਾਜੀ, ਆਪਣਾ ਗਿਆਰਾਂ ਕਿਲੋ ਨਿਕਲੂਗਾ ਭਾਜੀ।
ਗਿਆਰਾਂ ਕਿਲੋ ਨਿਕਲੂਗਾ।
ਹਾਂਜੀ ਹਾਂਜੀ
ਠੀਕ ਹੈ, ਲਿਆਓ ਜੀ ਦਿਖਾਈਏ। ਸੋ ਗਿਆਰਾਂ ਕਿਲੋ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ, ਸੱਤਾਂ ਦਿਨਾਂ ਦੀ ਸੂਈ ਆ। ਬਾਕੀ ਥਣ ਭਾਂਡਾ ਤੁਹਾਡੇ ਸਾਹਮਣੇ ਆ। ਚਵਾਈ ਜ਼ਿਕਰ ਕਰ ਦਿੱਤਾ ਵੀਰ ਨੇ ਵੀ ਚਵਾਈ ਮਾਰਨਿੰਗ ਛੇ ਵਜੇ ਸਾਰੇ ਪਸ਼ੂਆਂ ਦੀ ਹੋਈ ਆ ਜਿਹੜੇ ਸੂਏ ਸਵਾਏ ਆ, ਠੀਕ ਆ। ਸੋ ਵੈੜ ਤੁਸੀਂ ਵੇਖ ਸਕਦੇ ਜੇ, ਦਰਮਿਆਨਾ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਆ, ਠੀਕ ਆ, ਮੀਡੀਅਮ ਹਾਈਟ ਆ। ਨਾਰਮਲੀ ਵਿੱਚ ਵਿਚਾਲੇ ਵਾਲਾ ਸਾਈਜ਼ ਆ, ਨਾ ਬਾਹਲੀ ਵੱਡੀ ਤੇ ਨਾ ਹੀ ਛੋਟੀ, ਵਿੱਚ ਵਿਚਾਲੇ ਵਾਲਾ ਸਾਈਜ਼ ਆ, ਮੀਡੀਅਮ ਹਾਈਟ। ਥਾਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ, ਨਿੱਗਰ ਆ, ਮੁੱਠੀ ਵਾਲਾ ਬਿਲਕੁਲ ਥਾਣਾ, ਹੱਥੀ ਚਵਾਈ ਵਾਲਾ ਥਾਣ ਥਾਣਾ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਠੀਕ ਆ। ਦਰਮਿਆਨੇ ਕੋਈ ਤਿੰਨ ਤਿੰਨ ਇੰਚ, ਦੋ ਦੋ ਤਿੰਨ ਤਿੰਨ ਇੰਚ ਨਾਰਮਲੀ ਇੱਕ ਜਿਹੜੇ ਦੋਸਤੋ ਸਿੰਗ ਤੁਹਾਨੂੰ ਨਜ਼ਰ ਆਉਣਗੇ, ਠੀਕ ਆ। ਤੋਰ ਲਓ, ਹਾਂਜੀ ਤੋਰ ਲਓ, ਠੀਕ ਆ। ਸੋ ਚਵਾ ਪਸਮਾ ਇੱਕ ਨੰਬਰ ਆ। ਬਾਕੀ ਦੋਸਤੋ ਕੋਈ ਵੀਰ ਆਪਦੀ ਤਸੱਲੀ ਕਰੇ, ਠੀਕ ਆ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਸੋਏ ਸੋਏ ਪਸ਼ੂ ਦੀ ਜਿਹੜੀ ਆ ਦੋਸਤੋ ਇਹ ਇੱਕ ਅਹਿਮ ਗੱਲ ਹੁੰਦੀ ਹੈ ਵੀ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ। ਕੋਮਲ, ਕਿੰਨਾ ਮੁੱਲ ਇਹਦਾ ਫਿਰ?
ਮੁੱਲ ਤੇ ਭਾਜੀ ਭਾਵੇਂ ਉਹਨਾਂ ਨੂੰ ਚਾਲੀ ਹਜ਼ਾਰ ਕਰ ਲਈਏ ਤੇ ਦੇ ਤੇਤੀ ਹਜ਼ਾਰ ਦੀ ਦੇਵਾਂਗੇ ਜੀ।
ਆ ਤੇਤੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ, ਜੱਸ ਨੂੰ। ਹਾਂਜੀ, ਛੋਟ ਛਾਟ ਕਰ ਦਾਂਗੇ ਇਹ 'ਚੋਂ।
ਤੇਤੀ ਚੋਂ ਹੈ, ਠੀਕ ਆ।
ਹਾਂਜੀ
ਲਓ ਜੀ, ਤੇਤੀ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ ਥੋੜਾ ਬਹੁਤਾ, ਠੀਕ ਆ। ਡਿਮਾਂਡ ਦਾ ਚਾਲੀ ਕਰ ਲਈਏ, ਜਿੰਨੀ ਮਰਜ਼ੀ ਆ। ਤੇਤੀ ਹਜ਼ਾਰ ਦੀ ਲੈ ਦੇ ਆ, ਠੀਕ ਆ। ਸੋ ਤੇਤੀ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ, ਠੀਕ ਆ। ਸੋ ਅਗਲੇ ਬੰਨੇ ਆਪਣੇ ਕੋਲ ਇਹ ਵੈੜ ਆ ਗਈ ਇੱਕ ਸਾਹੀਵਾਲ ਕਰਾਸ, ਇਹ ਵੀ ਸੂਈ ਹੈ, ਤੀਜਾ
ਹਾਂਜੀ, ਇਹ ਦੂਜਾ ਸੂਆ ਹੈ ਜੀ। ਦੂਜਾ ਜੀ, ਦੂਜਾ।
ਦੂਜਾ ਸੂਈ ਹੈ ਜੀ।
ਦੂਜਾ ਸੂਆ ਕਿ
ਹਾਂਜੀ, ਕੱਲ ਇਹ ਸੂਈ ਆ ਇਹ ਦਸ ਕੁ ਵਜੇ ਦੀ।
ਕੱਲ ਹੈ।
ਹਾਂਜੀ, ਮਗਰ ਵੱਛੀ ਆ ਜੀ ਇਹਦੇ।
ਅੱਛਾ, ਆਪਣੇ ਕੋਲ ਹੀ ਸੀ ਸੂਈ ਹੈ, ਜੇਰ ਜੂਰ ਆਪਣੇ ਕੋਲ ਹੀ ਪੈ ਗਈ ਸੀ, ਬੱਚਾ ਮਗਰ ਵੱਛੀ ਆ।
ਹਾਂਜੀ, ਆਪਣੇ ਕੋਲ ਸੂਈ ਆ ਜੀ। ਹਾਂਜੀ ਹਾਂਜੀ, ਪੈ ਗਈ ਜੀ।
ਹਾਂਜੀ ਹਾਂਜੀ, ਵੱਛੀ ਹੈ ਜੀ।
ਆਹ ਥੋੜਾ ਨਾੜੂ ਇਹਦੇ ਨਾਲ ਹੈਗਾ ਨਾ,
ਹਾਂਜੀ ਹਾਂਜੀ ਹਾਂਜੀ।
ਹੈਗਾ ਨਾੜੂ, ਹੈਗਾ ਜੀ, ਗਿੱਲੇ ਨਾੜੂ ਹੈ ਜੀ।
ਆ ਲਓ ਜੀ, ਠੀਕ ਆ ਜੀ। ਨਾੜੂ ਬਿਲਕੁਲ।
ਅਜੇ ਆਪਾਂ ਇਹਦੇ ਥਣ ਨਹੀਂ ਸਾਫ਼ ਕੀਤੇ ਜੇ ਪੂਰੇ।
ਹੂੰ
ਅਜੇ
ਇਹ ਥੱਲੇ ਅੱਠ ਕਿਲੋ ਬੋਲਾ ਰੈਡੀ, ਆਪਾਂ ਦੋ ਡੰਗ ਚੋਲੀ ਆ ਜੀ। ਹਾਂਜੀ, ਕੱਲ ਵੀ ਆਪਾਂ ਸਵੇਰੇ ਚੋਈ ਆ ਸ਼ਾਮੀ ਜੀ।
ਕੱਲ ਵੀ ਰਾਤ ਵੀ ਚੋਲੀ। ਹਾਂ ਹਾਂ
ਹਾਂਜੀ, ਤੇ ਸਵੇਰੇ ਵੀ ਚੋਈ ਅੱਜ ਜੀ।
ਠੀਕ ਆ,
ਹਾਂਜੀ
ਅਜੇ ਥਣ ਨਹੀਂ ਪੂਰੇ ਸਾਫ਼ ਕੀਤੇ।
ਅੱਠ ਕੁ ਕਿਲੋ ਬੋਲਾ, ਠੀਕ ਆ ਜੀ, ਠੀਕ ਆ।
ਹਾਂਜੀ, ਅੱਠ ਕਿਲੋ ਬੋਲਾ ਰੈਡੀ ਆ ਜੀ, ਪੱਕਾ ਜਿਹੜਾ।
ਲਿਆਓ ਜੀ ਦਿਖਾ ਦਈਏ। ਸੋ ਬਿਲਕੁਲ ਗੁੜ ਵਰਗਾ ਲਾਲ ਰੰਗ ਆ ਦੋਸਤੋ, ਠੀਕ ਆ। ਲਾਲ ਰੰਗ ਦੇ ਵਿੱਚ ਵੈੜ ਆ, ਕਰਾਸ ਸਾਹੀਵਾਲ ਦਾ ਕਰਾਸ ਆ, ਠੀਕ ਆ। ਤੇ ਬੌਲੇ ਦੇ ਉੱਤੇ ਚੱਲਦੀ ਪਈ ਆ। ਕੱਲ ਦੀ ਸੂਈ ਆ, ਮਗਰ ਬੱਚੀ ਫੀਮੇਲ ਕਾਫ, ਅੱਠ ਕਿਲੋ ਬੌਲਾ ਜਿਹੜਾ ਬਿਲਕੁਲ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਹਾਈਟ ਮੀਡੀਅਮ ਕੋਈ ਵੀਰ ਕਾਊਂਟ ਕਰ ਲੇ, ਜਿੱਦਾਂ ਆਪਾਂ ਨਾਰਮਲੀ ਇੱਕ ਜਰਸੀ ਵੈੜ ਦੇਖਦੇ ਆ, ਠੀਕ ਆ, ਤੇ ਉਸ ਲੈਵਲ ਦਾ ਜਿਹੜਾ ਕੱਦ ਇਸ ਵੈੜ ਦਾ ਹੈਗਾ, ਠੀਕ ਆ। ਆਹ ਤੋਰ ਲਈਏ ਜੀ, ਠੀਕ ਆ। ਬਾਕੀ ਥਣ ਥੁਣ ਸਪੇਸ ਦੀ ਗੱਲ ਕਰ ਲਈਏ ਕਿ ਚਾਰ ਚਾਰ ਇੰਚ ਤੇ ਤਿੰਨ ਤਿੰਨ ਚਾਰ ਚਾਰ ਇੰਚ ਤੇ ਥਣ ਤੇ ਹੱਥੀ ਚਵਾਈ ਵਾਲਾ ਥਣ, ਠੀਕ ਆ ਜੀ। ਸੋ ਜਿਹੜਾ ਕੋਈ ਵੀਰ ਇੰਨੀ ਗੱਲ ਸਮਝਦਾ ਵੀ ਹੱਥੀ ਚਵਾਈ ਤੇ ਉਹ ਜਿਹੜਾ ਤੁਸੀਂ ਈਜ਼ੀਲੀ ਚਵਾਈ ਕਰ ਸਕਦੇ ਜੇ, ਠੀਕ ਹੈ ਜੀ। ਕੋਈ ਛੋਟਾ ਥਣ ਨੀਗਾ ਤੇ ਚਾਰ ਥਣ ਆ, ਠੀਕ ਆ। ਬਾਕੀ ਥੋੜ੍ਹੇ ਜਿਹੇ ਪੂੰਗ ਜਿਹੇ ਆ, ਬੱਚੇ ਆ ਇੱਕ ਦੋ ਮਾੜੇ ਜਿਹੇ ਛੋਟੇ ਛੋਟੇ ਮਗਰ, ਉਹ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਹੀ ਲੈਣੇ ਆ। ਅੱਠ ਕਿਲੋ ਬੌਲੇ ਤੇ ਚੱਲਦੀ ਪਈ ਆ, ਮਗਰ ਵੱਛੀ ਫੀਮੇਲ ਕਾਫ।
ਠੀਕ ਆ। ਕੋਮਲ, ਕਿੰਨਾ ਇਹਦਾ ਮੁੱਲ ਕੀ ਕੀਤਾ?
ਮੁੱਲ ਭਾਜੀ ਚਾਲੀ ਹਜ਼ਾਰ ਇਹਦਾ ਵੀ, ਚੌਂਤੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਆ ਚੌਂਤੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਛੋਟ ਛਾੜ ਤੋਂ।
ਠੀਕ ਹੈ ਜੀ, ਕਰ ਦਿਓ ਮਾਨ ਤਾਨ ਜਿੰਨਾ ਵੀ ਹੋਣਾ ਜ਼ਰੂਰ ਖੁੱਲ੍ਹਾ ਹੀ ਕਰ ਦਿਓ ਜੀ।
ਹਾਂਜੀ, ਕਰ ਦਾਂਗੇ।
ਹੈਂ, ਠੀਕ ਹੈ।
ਹਾਂਜੀ, ਕਰ ਦਾਂਗੇ, ਕੋਈ ਗੱਲ ਨੀ। ਤੇ ਬਾਕੀ ਇਹਦੀ ਫੋਟ ਫਾਟ ਕੋਈ ਨਹੀਂ ਚੱਲਦੀ, ਐਵੇਂ ਨਾ ਕੋਈ ਸੋਚੇ ਵੀ ਫੋਟ ਚੱਲਦੀ ਹੋਊਗੀ।
ਹਾਂ ਹਾਂ, ਨਹੀਂ ਚਾਰ ਥਾਣੀ ਪ੍ਰੋਪਰ ਚੱਲਦੇ, ਚਾਰ ਥਾਣੀ ਚੱਲਦੇ।
ਫੋਟ ਕੋਈ ਨਹੀਂ ਚੱਲਦੀ, ਚਾਰ ਹੀ ਥਾਂ ਚੱਲਣਗੇ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਇਹ ਵੀ ਜਿਹੜੀ ਵੱਛੀ ਦੋਸਤੋ ਚੰਗੀ ਆ, ਠੀਕ ਆ। ਰੇਟ ਪੜਤਾ ਬੜਾ ਜਾਇਜ਼ ਆ, ਛੋਟੇ ਛੋਟੇ ਰੇਟ ਆ, ਪਸ਼ੂ ਤਾਜ਼ੇ ਸੂਏ ਆ ਬਿਲਕੁਲ। ਅਗਲੀ ਆਪਣੇ ਕੋਲ ਇਹ ਆ ਗਈ ਹੈ ਜੀ, ਤੀਜਾ ਸੂਆ।
ਹਾਂਜੀ ਇਹ ਤੀਜਾ ਸੂਆ ਜੀ ਇਹ। ਹਾਂਜੀ, ਤੇ ਇਹ ਨਾ ਕਬੈਣੀ ਵਾਲੇ ਥਾਂ ਦੀ ਤਿੱਲੜ ਆ ਜੀ, ਮਗਰਲੇ ਥਾਂ ਦੀ।
ਇਹ ਮਗਰਲੇ ਮਗਰਲੇ ਹੋ
ਹਾਂਜੀ, ਮਗਰਲੇ ਕਬੈਣੀ ਵਾਲੇ ਥਾਂ ਦੀ।
ਮਗਰਲੇ ਉਲਟ ਬਹਿਣੀ ਹੈ।
ਉਲਟ ਬਹਿਣੀ ਵਾਲੇ ਹਨ।
ਹਾਂਜੀ, ਉਲਟ ਬਹਿਣੀ ਵਾਲੇ ਦੀ।
ਠੀਕ ਹੈ ਜੀ। ਮਗਰਲੇ ਥਾਂ ਤੇਲਾ ਤੇ ਸੂਆ ਕਿੰਨਵਾਂ ਸੂਈ?
ਹਾਂਜੀ, ਸੂਆ ਤੀਜਾ ਜੀ।
ਤੀਜਾ। ਕਿੰਨੇ ਕੁ ਦਿਨ ਹੋ ਗਏ ਆ?
ਇਹ ਵੀ ਕੱਲ੍ਹ ਹੀ ਸੂਈ ਭਾਜੀ, ਇਕੱਠੀਆਂ ਸੂਈਆਂ ਦੋਵੇਂ।
ਇਹ ਵੀ ਕੱਲ੍ਹ ਹੀ ਸੂਈ ਆ ਜੀ, ਘੰਟੇ ਕੁ ਦਾ ਫਰਕ ਹੈ।
ਅੱਛਾ,
ਆਏ ਵੱਛੀ ਇਹਦੇ ਮਗਰ ਵੀ।
ਇਹਦੇ ਮਗਰ ਫੀਮੇਲ ਹੀ ਹੈ, ਫੀਮੇਲ ਕਾਫ ਨੇ।
ਲਓ ਜੀ, ਮਗਰ ਇਹਦੇ ਵੀ ਵੱਛੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਬਿਲਕੁਲ ਨਾਲ ਨਾੜੂ ਆ। ਅੱਛਾ ਕੋਮਲ, ਇਹ ਮਨ ਖਰੀਦੀ ਤੇਲ ਹੀ ਸਮਝ ਕੇ ਖਰੀਦੀ ਆਪਾਂ?
ਹਾਂਜੀ, ਆਪਾਂ ਤੇਲੀ ਮੰਨ ਕੇ ਖਰੀਦੀ ਆ ਜੀ, ਉਹਨਾਂ ਨੇ ਉਹ ਆਪਾਂ ਘਰ ਵਾਲੇ ਬੰਦਿਆਂ ਤੋਂ ਲਈ ਆ।
ਹਾਂ ਹਾਂ,
ਹਾਂਜੀ, ਉਹ ਕਹਿੰਦੇ ਪਹਿਲੇ ਸੂਏ ਤੇ ਚੱਲਿਆ ਨਹੀਂ ਇਹਦਾ।
ਠੀਕ ਆ।
ਹਾਂਜੀ, ਨਹੀਂ ਵੀ ਚੱਲਿਆ ਜੀ।
ਪਹਿਲੇ ਸੂਏ ਨਹੀਂ ਚੱਲਿਆ। ਹੁਣ ਬੌਲਾ ਕੋਈ ਇੱਕ ਦੋ ਡੰਗ ਚਵਾਈ ਹੋ ਗਈ ਇਹਦੀ?
ਬੋਲਾ ਇਹ ਥੱਲੇ ਭਾਜੀ ਸੱਤ ਕਿਲੋ ਰੈਡੀ ਆ ਜੀ।
ਸੱਤ ਕਿਲੋ ਆ। ਬਾਕੀ ਤਿੰਨ ਥਣ ਪੂਰੇ ਵਰਦੇ ਵੁਰਦੇ।
ਹਾਂਜੀ, ਤਿੰਨ ਥਣ ਪੂਰੇ ਵਰਦੇ ਆ ਜੀ।
ਠੀਕ ਆ। ਸੂਆ ਤੀਜਾ ਹੋਊ?
ਸੂਆ ਤੀਜਾ ਜੀ।
ਤੀਜੇ ਸੂਬੇ ਹੈ।
ਹਾਂਜੀ
ਕ੍ਰੋਸ ਇਹ ਵੀ ਦੋਸਤੋ ਥੋੜਾ ਮਿਕਸ ਸਾਹੀਵਾਲ ਕਰਾਸ ਅੰਗ ਦੇ ਵਿੱਚ ਆ, ਠੀਕ ਆ।
ਹਾਂਜੀ, ਸਾਹੀਵਾਲ ਜੀ।
ਤੇ ਇੱਕ ਥਣੋਂ ਉਲਟ ਬਹਿਣੀ ਵਾਲੇ ਪਾਸੇ ਜਿਹੜਾ ਮਗਰਲਾ ਥਣ ਉਸ ਥਣੋਂ ਤਿਲ ਆ। ਹਾਈਟ ਇਹਦੀ ਵਧੀਆ, ਅੱਗੋਂ ਜਿਹੜਾ ਵੀਰ ਕੋਈ ਲੈ ਕੇ ਜਾਊਗਾ ਥੋੜੀ ਬਹੁਤੀ ਸੇਵਾ ਕਰੋਗੇ ਭਰ ਜੂਗੀ ਬੈਠ, ਕਿਉਂਕਿ ਇੱਕ ਪਸ਼ੂ ਸੂਹ ਦੇ ਵਿੱਚ ਆਇਆ ਮਾਰਨਿੰਗ, ਇਹ ਵੀ ਕੱਲ੍ਹ ਹੀ ਕਿਤੇ ਸੂਈ ਆ, ਠੀਕ ਆ। ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ। ਸੋ ਥਣ ਪ੍ਰੋਪਰ ਤਿੰਨ ਚੱਲਦੇ, ਉਲਟ ਬਹਿਣੀ ਵਾਲਾ ਮਗਰਲੇ ਥਣੋਂ ਜਿਹੜੀ ਤਿਲ ਆ, ਠੀਕ ਆ। ਤੇ ਛੇ ਸੱਤ ਸੱਤ ਕਿਲੋ ਜਿਹੜਾ ਦੋਸਤੋ ਬੌਲਾ ਕਾਊਂਟ ਹੋਇਆ ਦੋ ਡੰਗ ਦੀ ਚਵਾਈ ਕਰਕੇ। ਆਹ ਦੇਖੋ,
ਬੱਚੇ ਦਾ ਕਰਕੇ ਕਾਲ ਪਈ।
ਠੀਕ ਆ। ਅੱਛਾ ਕੋਮਲ ਬਾਈ, ਕਿੰਨਾ ਮੁੱਲ ਕਰਦੇ ਤਾਂ?
ਮੁੱਲ ਇਹਦਾ ਭਾਜੀ ਤੀਹ ਹਜ਼ਾਰ, ਬਾਈ ਹਜ਼ਾਰ ਦੀ ਦੇ ਦਾਂਗੇ ਭਾਜੀ ਇਹ।
ਆ ਬਾਈ ਹਜ਼ਾਰ ਦੀ ਲੈਣ ਦੇਣ।
ਹਾਂਜੀ, ਬਾਈ ਹਜ਼ਾਰ ਦੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ ਉੱਥੇ।
ਠੀਕ ਆ ਜੀ।
ਐ ਕਿ ਸੰਧੂ ਸਾਹਿਬ ਦੀਵਾਲੀ ਆਫਰ ਹੀ ਆ।
ਦੀਵਾਲੀ ਆਫਰ ਹੀ ਹੈਗੇ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਠੀਕ ਹੈ। ਛੋਟੇ ਛੋਟੇ ਰੇਟ ਆ ਦੋਸਤੋ, ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਸੀ, ਵੀਰ ਨੇ ਕਹਿਤਾ ਸੀ ਵੀ ਸਤਾਰਾਂ ਅਠਾਰਾਂ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਜਿਹੜੀ ਅੱਜ ਵੈੜ ਅਵੇਲੇਬਲ ਆ, ਬਿਲਕੁਲ ਤਾਜ਼ੀਆਂ ਸੂਈਆਂ ਤੇ ਤਾਜ਼ੀਆਂ ਸੂਣ ਵਾਲੀਆਂ। ਇਹ ਜਿਹੜੀ ਆ ਬਾਈ ਹਜ਼ਾਰ ਦੀ ਹੋ ਜੂਗੀ, ਠੀਕ ਹੈ।
ਹਾਂਜੀ, ਹੋ ਜੀ ਬਾਈ ਹਜ਼ਾਰ।
ਅਗਲੀ ਵੈੜ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਆ,
ਹਾਂਜੀ, ਇਹ ਗੱਭਣ ਆ ਜੀ। ਇਹਨੂੰ ਕੋਈ ਤੀਜੇ ਸੂਏ ਮੰਨ ਲੈ, ਕੋਈ ਚੌਥੇ ਵੀ ਮੰਨ ਲੈ, ਕੋਈ ਚੱਕਰ ਨਹੀਂ ਹੈ। ਆਲ ਰਾਊਂਡਰ ਹੈ, ਕੋਈ ਜਿੰਨੇ ਸੂਏ ਮਰਜ਼ੀ ਮੰਨ ਲੈ ਜੀ।
ਤੀਜਾ ਸਮਝ ਲੈ ਕੋਈ ਚੌਥਾ ਸਮਝ ਲੈ, ਤੇ ਦਿਨ ਹਜੇ ਲੈ ਜੂਗੀ
ਹਾਂਜੀ, ਕੋਈ ਜਿੰਨੇ ਆਪਾਂ ਨੇ ਕਿਹੜਾ ਗੁੱਸਾ ਕਰ ਲੈਣਾ ਜੀ। ਹਾਂਜੀ, ਦਿਨ ਮੈਨੂੰ ਲੱਗਦਾ ਪੰਜ ਸੱਤ ਦਿਨ ਲੈ ਜੂਗੀ ਅਜੇ, ਢਿੱਲਾਂ ਢੁੱਲਾਂ ਪਈਆਂ ਅਜੇ ਚੰਗੀਆਂ ਯਾਰ।
ਪੰਜ ਸੱਤ ਦਿਨ, ਠੀਕ ਆ ਜੀ।
ਹਾਂਜੀ, ਥਣ ਥਣ ਹੱਥੀ ਚਵਾਈ ਵਾਲਾ ਚੰਗਾ ਜੀ।
ਥਣ ਥੁਣ ਤਾਂ ਪੂਰਾ ਮੋਟੀ ਹੱਥੀ ਚਵਾਈ ਦਾ ਥਣ ਬਣ ਜਾਊਗਾ, ਠੀਕ ਆ ਜੀ।
ਹਾਂਜੀ
ਅੱਠ ਸੱਤ ਕੁ ਦਿਨ ਕੋਈ ਮੰਨ ਕੇ ਸੌਦਾ ਕਰ ਲੇ, ਹਨਾ?
ਹਾਂਜੀ, ਸੱਤ ਅੱਠ ਦਿਨ ਮੰਨ ਕੇ ਸੌਦਾ ਕਰ ਲੈ ਜੀ।
ਠੀਕ ਆ, ਤੇ ਜ਼ਿਆਦਾ ਨਹੀਂ ਕਹਿੰਦੇ ਤੇ ਮੈਨੂੰ ਲੱਗਦਾ ਕੋਈ ਚਲੋ ਨੌ ਦਸ ਦਸ ਲੀਟਰ ਤੱਕ ਵੀ ਖੇਡਦੀ ਰਹੂਗੀ ਵਧੀਆ,
ਹਾਂਜੀ ਹਾਂਜੀ, ਇਹਨਾਂ ਕਹਿੰਦੇ ਦਿੰਦੀ ਰਹੀ ਤਾਂ ਦਸ ਗਿਆਰਾਂ ਕਿਲੋ ਦਿੰਦੀ ਰਹੀ ਦੁੱਧ ਜੀ, ਆਪਾਂ ਪਰ ਗਰੰਟੀ ਨਹੀਂ ਦਿੰਦੇ ਐਵੇਂ ਆਖੀਏ ਜੀ।
ਦਸ ਕੁ ਲੀਟਰ। ਠੀਕ ਆ ਜੀ,
ਗਾਂ ਵਾਲੀ ਸਾਹਿਬ ਸੰਧੂ ਸਾਹਿਬ ਵਰਗੇ ਨਾਰਮਲ ਚਵਾਈ ਇੰਨੀ ਕਿਤੇ।
ਤੇ
ਹਾਂ
ਪਿੱਛੇ ਦੀ ਤੇ ਥਣਾਂ ਦੀ ਆਪਣੀ ਫੁੱਲ ਗਰੰਟੀ ਇਹਦੀ, ਐ ਪੂਰੇ ਵਰਦੇ ਚਾਰੇ ਥਾਣਾ ਤੇ ਥਾਣਾ ਦੀ।
ਠੀਕ ਆ ਜੀ। ਜਿਹੜੀ ਮੇਨ ਚੀਜ਼ ਆ ਪਿੱਛੇ ਦੀ, ਭਾਰ ਪਿੱਛੇ ਦੀ ਤੇ ਥਣਾਂ ਦੀ, ਚਾਰੇ ਥਣ ਪ੍ਰੋਪਰ ਨੀਰਾ ਇੱਕੋ ਜਿਹਾ ਆਉਂਦਾ ਹੈ।
ਹਾਂਜੀ, ਫੁੱਲ ਸਹੀ ਹੈ ਜੀ, ਓਕੇ। ਹਾਂਜੀ, ਓਕੇ ਆ ਜੀ।
ਲਿਆਓ ਜੀ, ਇਹ ਵੀ ਖੋਲ ਦਈਏ। ਤੀਜਾ ਸੂਆ ਦੋਸਤੋ ਕੋਈ ਵੀਰ ਮੰਨ ਸਕਦਾ, ਚੌਥਾ ਸਮਝ ਲਿਓ। ਸੂਣ ਵਾਲੀ ਆ, ਗੱਭਣ ਆ, ਤਿਆਰੀ ਤਕਰੀਬਨ ਕੋਈ ਪੰਜਾਂ ਸੱਤਾਂ ਦਿਨਾਂ ਦੇ ਲਾਏ ਪਈ ਆ। ਹਵਾਨਾ ਬਿਲਕੁਲ ਜਿਹੜਾ ਧਾਰਾਂ ਪਾਉਣੀਆਂ ਸ਼ੁਰੂ ਕਰ ਲਈਆਂ, ਠੀਕ ਹੈ ਜੀ। ਲੇਵਟੀ ਬਣਾਉਣੀ ਸ਼ੁਰੂ ਕਰ ਲਈ ਆ। ਨਾਰਮਲੀ ਨੌ ਦਸ ਦਸ ਲੀਟਰ ਤੱਕ ਇੱਕ ਉਮੀਦ ਕਰਕੇ ਕੋਈ ਵੀਰ ਖਰੀਦ ਸਕਦਾ, ਠੀਕ ਆ। ਬਾਕੀ ਭਰਿਆ ਭਾਂਡਾ, ਸੋ ਦੁੱਧ ਗਿਆਰਾਂ ਲੀਟਰ ਵੀ ਕੋਈ ਚੋਲੇ, ਠੀਕ ਆ, ਆਪਦੀ ਸੇਵਾ ਤੇ ਕੋਈ ਨੌ ਲੀਟਰ ਵੀ ਚੋਲੇ। ਆਹ ਦੇਖੋ, ਠੀਕ ਆ, ਠੀਕ ਆ। ਬਾਕੀ ਵੈੜ ਚੰਗੀ, ਥੋੜੀ ਸਾਂਭਣ ਦੀ ਅੱਗੇ ਲੋੜ ਆ, ਹਨਾ। ਸੂਪ ਹੋਊਗੀ ਤੇ ਥੋੜਾ ਸਾਂਭ ਸੰਭਾਲ ਚੰਗੀ ਹੋ ਜੇ ਤੇ ਜਿਹੜਾ ਰਾਜੀ ਹੋ ਜੂਗੀ। ਥੋੜਾ ਜਿਹਾ ਕਈ ਨਾ ਨਾਰਮਲ ਘਰੋਂ ਪਸ਼ੂ ਨਿਕਲਦੇ ਆ, ਠੀਕ ਆ ਜੀ, ਕਈ ਨਾ ਉਹ ਵੰਡ ਦੇ ਨਾਲ ਵੀ ਪਸ਼ੂ ਸੇਵਾ ਸੂਵਾ ਘੱਟ ਹੁੰਦੀ ਆ। ਬਾਕੀ ਥੋੜਾ ਜਿਹਾ ਲਿਸਪਣ ਜ਼ਰੂਰ ਤੁਹਾਨੂੰ ਨਜ਼ਰ ਆਊਗਾ ਵੈੜ ਦੇ ਵਿੱਚ, ਬਾਕੀ ਚੰਗੀ ਆ।
ਸੰਧੂ ਸਾਹਿਬ, ਜੇ ਵੈਟ ਲਿੱਸੀ ਆਪਾਂ ਰੇਟ ਵੀ ਲਿੱਸਾ ਜਿਹਾ ਹੀ ਕਰ ਦੇਣਾ ਆ, ਉਸ ਹਿਸਾਬ ਨਾਲ ਨਿਗਾਹ ਜਿਹਾ ਕਰ ਦੇਣਾ ਦਾ।
ਰੇਟ ਵੀ ਬਸ ਉਸ ਹਿਸਾਬ ਨਾਲ ਹੀ ਆ। ਅੱਛਾ ਜੀ, ਕਿੰਨਾ ਕਰਦੇ ਆ ਜੀ?
ਰੇਟ ਇਹਦਾ ਪੰਜੀ ਹਜ਼ਾਰ, ਬਾਈ ਹਜ਼ਾਰ ਦੀ ਦੇ ਦਾਂਗੇ, ਹੋਰ ਕਰ ਦਾਂਗੇ ਛੋੜ ਦਿੱਤਾ।
ਅੱਛਾ ਜੀ, ਬਾਈ ਹਜ਼ਾਰ ਦੀ। ਲਓ ਜੀ, ਸੋ ਦੋਸਤੋ ਬਿਲਕੁਲ ਬਾਈ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਸੋ ਦੀਵਾਲੀ ਆਫਰ ਵੀਰ ਉਹਨਾਂ ਨੇ ਬਿਲਕੁਲ ਲਾਈ ਆ, ਛੋਟੇ ਛੋਟੇ ਜਿਹੇ ਰੇਟ ਆ। ਵੈੜਾਂ ਵੀ ਵੈਸੇ ਚਲੋ ਠੀਕ ਆ, ਇੱਕ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਨੌ ਨੌ ਦਸ ਦਸ ਲੀਟਰ ਵੀ ਇਹਨਾਂ ਨੂੰ ਚਵਾਉਣਾ ਚਾਹੀਦਾ। ਤੇ ਆ ਜਾਓ ਅਗਲੇ ਪਾਸੇ ਆ ਜਾਓ। ਆਹ ਆ ਗਈ ਆਪਣੇ ਕੋਲ ਕੋਮਲ, ਇਹਦਾ ਕੀ ਡਿਟੇਲ ਆ? ਇਹ ਵੀ ਗੱਭਣੀ ਆ।
ਇਹ ਵੀ ਗੱਭਣ ਆ ਜੀ, ਦੂਜਾ ਸੂਆ ਜੀ, ਤੇ ਛਿੱਗੀ ਆ, ਮੂੰਹ ਇੱਕ ਦੰਦ ਕੱਢਿਆ ਛਿੱਗ ਦਾ ਉਹਦਾ।
ਆ ਮੂੰਹ ਛੇ ਦੰਦ, ਮੂੰਹ ਛੇ ਦੰਦ ਤੇ ਸੂਆ ਦੂਜਾ ਹੈ।
ਹਾਂਜੀ, ਛਿੱਗੀ ਆ ਜੀ। ਹਾਂਜੀ, ਸੂਆ ਦੂਜਾ ਜੀ, ਬਾਕੀ ਬਾਕੀ ਸੀਲ ਸੂਲ ਆ ਗਈ।
ਮਾ ਥਾਣ ਥੂਣ ਤਾਂ ਪੂਰਾ ਮੱਝਾਂ ਵਾਲਾ ਹੀ ਹੈ ਕਿ।
ਹਾਂਜੀ ਹਾਂਜੀ, ਥਾਂ ਤੁਹਾਨੂੰ ਬਹੁਤ ਕੁਆਲਿਟੀ ਵਾਲਾ ਵੇਖੋ।
ਆਹ ਵੇਖੋ ਵੀ ਥਾਣ ਦੀ ਇਹੋ ਜਿਹੀ ਕੁਆਲਿਟੀ ਵੀ ਹੈ ਨਾ, ਬਹੁਤ ਘੱਟ ਵੇਖਣ 'ਚ ਨਜ਼ਰ ਆਉਂਦੀ ਹੈ।
ਹਾਂਜੀ ਹਾਂਜੀ
ਇਹ ਤੇ ਸੰਧੂ ਸਾਹਿਬ ਇਦਾਂ ਹੀ ਬਹਿਣਾ, ਕੋਈ ਗੱਲ ਹੀ ਨਹੀਂ ਜੇ।
ਆਹ ਲੈ, ਨਹੀਂ ਨਹੀਂ ਸੋਹਣੀ ਆ ਵੈੜ, ਥਾਣ ਭਾਂਡੇ ਦੀ ਕਾਫੀ ਸੋਹਣੀ ਆ, ਸਾਫ ਸੁਥਰੀ ਆ। ਸੂਆ ਦੂਜਾ, ਮੂੰਹ ਛੇ ਦੰਦ, ਠੀਕ ਆ।
ਹਾਂਜੀ
ਹਫਤਾ ਖੰਡ ਸਮਾਂ ਕੱਢ ਜੂ ਹਨਾ। ਲਿਆਓ ਜੀ ਖੋਲ ਲਓ।
ਹਾਂਜੀ ਹਾਂਜੀ
ਹਫਤਾ ਖੰਡ ਦੋਸਤੋ ਸਮਾਂ ਲੈ ਜੂਗੀ, ਠੀਕ ਆ। ਤੇ ਲੇਵਾ ਤਕਰੀਬਨ ਸੋਹਣਾ ਬਣਾ ਲਊਗੀ। ਆਰਡਰ ਜਿਹੜਾ ਬਿਲਕੁਲ ਫਿਕਸ ਜਿਹਾ ਰਹੂਗਾ, ਕੰਪੈਕਟ ਆਰਡਰ ਹੀ ਰਹੂਗਾ। ਜਿੱਡੀ ਵੈੜ ਦੀ ਹਾਈਟ ਕੱਦ ਆ, ਉਸ ਅਕੋਰਡਿੰਗ ਲੇਵਾ ਬਿਲਕੁਲ ਜਿਹੜਾ ਦੋਸਤੋ ਫਿਕਸ ਜਿਹਾ ਬਣੂਗਾ, ਠੀਕ ਆ। ਥਣ ਥੁਣ ਪੂਰਾ ਉਂਗਲ ਉਂਗਲ ਜਿਹੜਾ ਬਿਲਕੁਲ ਲੰਬਾਈ ਦੇ ਵਿੱਚ ਦੋ ਤੋਂ ਤਿੰਨ ਤਿੰਨ ਇੰਚ ਜਿਹੜਾ ਲੰਬਾ ਥਣ। ਬਾਕੀ ਆ ਤੁਸੀਂ ਦੇਖ ਹੀ ਲੈਣਾ ਸਾਰੇ ਵੀਰਾਂ ਨੇ, ਠੀਕ ਆ। ਬਾਕੀ ਨਾਰਮਲੀ ਇੱਕ ਜਿੱਦਾਂ ਆਪਾਂ ਐਚ ਐਫ ਵੈੜ ਦੇਖਦੇ ਹਾਂ, ਠੀਕ ਆ ਜੀ, ਐਚ ਐਫ ਵੈੜ ਦੀ ਕੈਟਾਗਰੀ ਦੇ ਵਿੱਚ ਆ, ਕਰਾਸ ਹੋ ਸਕਦਾ ਥੋੜਾ ਬਹੁਤਾ, ਕੋਈ ਕਰਾਸ ਮੰਨ ਕੇ ਖਰੀਦ ਕਰ ਲਈ, ਠੀਕ ਆ ਜੀ। ਆਹ ਦੇਖੋ, ਵੀ ਜਿੱਥੇ ਮਰਜ਼ੀ ਹੈ ਨਾ ਬਹਿ ਜਾਓ। ਲੈ ਵੀ ਹਾਂ ਹਾਂ
ਲੋ ਸੰਧੂ ਸਾਹਿਬ, ਰੱਸਾ ਛੱਡ ਕੇ ਵੇਖ ਲਓ। ਕੋਈ ਵੀਰ ਇਹ ਨਾ ਆਖੇ ਵੀ ਕੋਈ ਲੱਤ ਛੜੀ ਮਾਰਤੀ ਹੈ।
ਲੈ ਵੀ ਵੀ ਠੰਡੀ ਆ ਵੈੜ, ਮੈਨੂੰ ਲੱਗਦਾ ਵੀ ਕਿਸੇ ਨੇ ਚਵਾਈ ਕਰਨੀ ਬਿਨਾਂ ਵੰਗੇ ਰੱਸੀ ਤੋਂ ਕਰ ਸਕਦਾ।
ਜਿੱਦਾਂ ਮਰਜੀ ਭਾਵੇਂ ਭਾਵੇਂ ਸੰਧੂ ਸਾਹਿਬ ਰੱਸਾ ਛੱਡ ਕੇ ਥੱਲੇ ਲੰਘੀ ਜਾਵੇ ਕੋਈ।
ਹਾਂ ਲਓ ਜੀ, ਠੀਕ ਆ। ਤਪਾਈ ਤਪੂਈ ਇੱਕੇ ਜੀ ਬਿਲਕੁਲ ਚੌਂ ਥਾਣਾ ਦੀ।
ਹਾਂਜੀ, ਇੱਕ ਨੰਬਰ ਆ ਜੀ।
ਗਰੰਟੀ ਸੰਧੂ ਸਾਹਿਬ ਇਹ ਵੀ
ਠੀਕ ਆ।
ਹਾਂਜੀ, ਥਾਣਾ ਦੇ ਪਿੱਛੇ ਪਿੱਛੇ ਦੀ ਆਪਣੀ ਗਾਰੰਟੀ ਹੈ ਜੀ ਥਾਣਾ ਦੀ ਪੂਰੀ।
ਅੱਛਾ ਕੋਮਲ, ਕਿੰਨੇ ਦੀ ਦੇ ਦੇਣੀ ਇਹ?
ਇਹ ਸੰਧੂ ਸਾਹਿਬ ਮੁੱਲ ਤੇਰਾ ਪੈਂਤੀ ਹਜ਼ਾਰ ਆ, ਤੇਤੀ ਹਜ਼ਾਰ ਦੀ ਦੇ ਦਾਂਗੇ।
ਆ ਤੇਤੀ ਦੀ।
ਹਾਂਜੀ, ਹਜ਼ਾਰ ਉਹ ਛੱਡ ਦਾਂਗੇ, ਬੱਤੀ ਦੀ ਦੇ ਦਾਂਗੇ।
ਠੀਕ ਆ। ਹੂੰ ਲਓ ਜੀ, ਬੱਤੀ ਹਜ਼ਾਰ ਦੀ ਵੀ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ। ਸੋ ਚੰਗੀ ਵੈੜ ਆ, ਕੋਈ ਬਾਹਲੀਆਂ ਵੱਡੀਆਂ ਰੇਟ ਨੂੰ ਵੇਖੀਏ ਤੇ ਬਾਹਲੀਆਂ ਵੱਡੀਆਂ ਨਹੀਂ ਤੇ ਬਾਹਲੀਆਂ ਛੋਟੀਆਂ ਨਹੀਂ, ਇੱਕੋ ਜਿਹੀ ਹਾਈਟ ਆ ਸਾਰੀਆਂ ਵੈੜਾਂ ਦੀ। ਜਦੋਂ ਤੋਂ ਹੁਣ ਤੱਕ ਆਪਾਂ ਜਿੰਨੀਆਂ ਵੀ ਤੁਹਾਨੂੰ ਦਿਖਾਤੀਆਂ, ਵਿਚਲੇ ਜਿਹੇ ਸਾਈਜ਼ ਆ, ਨਾ ਬਾਹਲੇ ਵੱਡੇ ਤੇ ਨਾ ਹੀ ਛੋਟੇ ਆ, ਠੀਕ ਆ। ਤੇ ਰੇਟ ਪੜਤਾ ਬੜਾ ਜਾਇਜ਼ ਆ, ਬੱਤੀ ਹਜ਼ਾਰ ਦੀ ਇਹ ਹੋ ਜੂਗੀ, ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਇਹ ਆ ਗਈ ਆ,
ਹਾਂਜੀ, ਇਹ ਗੱਭਣ ਆ ਜੀ। ਇਹ ਇਹ ਵੀਹ ਦਿਨ ਦੀ ਕੱਚੀ ਆ ਜੀ।
ਇਹ ਵੀ ਗੱਭਣ ਆ, ਵੀਹ ਕੁ ਦਿਨ ਦੀ,
ਹਾਂਜੀ, ਕੱਚੀ ਆ ਤੇ ਵੀਹ ਨਵੰਬਰ ਨੂੰ ਦਿਨ ਪੂਰੇ ਹੁੰਦੇ ਆ।
ਵੀਹ ਨਵੰਬਰ ਨੂੰ।
ਹਾਂਜੀ, ਇਹ ਪੱਕੀ ਆਪਣੇ ਘਰੇ ਹੋਈ, ਆਪਣੇ ਲਾਗੋਂ ਹੀ ਲਈ ਆ ਜੀ ਗੁਆਂਢੀਆਂ ਤੋਂ ਹੀ।
ਅੱਛਾ ਅੱਛਾ ਅੱਛਾ
ਹਾਂਜੀ, ਆਪਣੇ ਕੋਲੋਂ ਗਈ ਪਿਛਲੇ ਸੂਏ ਵੀ।
ਹਾਂ, ਫਿਰ ਪਏ ਆ ਸੋਲਾਂ ਸਤਾਰਾਂ ਅਠਾਰਾਂ ਦਿਨ ਅਜੇ ਹਨਾ,
ਹਾਂਜੀ ਤੇ ਹਾਂਜੀ ਹਾਂਜੀ ਇੰਨੇ ਪਏ ਆ, ਵੱਧ ਹੀ ਪਏ ਆ ਜੀ।
ਵੀਹ ਦਿਨ ਮੰਨ ਕੇ ਚੱਲੇ ਭਾਜੀ।
ਵੀਹ ਦਿਨ ਦੇ ਦਿਨ ਪੂਰੇ ਹੋਣ ਚ ਪਏ, ਦੋ ਚਾਰ ਦਿਨ ਉੱਤੇ ਵੀ ਖੜ ਸਕਦੀ ਹੈ ਜੀ।
ਆ ਵੀਹ ਕੁ ਦਿਨ ਆ। ਸੂਆ ਕਿੰਨਵਾਂ ਦੂਜਾ?
ਸੂਆ ਦੂਜਾ ਜੀ।
ਠੀਕ ਆ ਜੀ। ਕੱਦ ਕੁੱਦ ਵੀ
ਹਾਈਟ
ਹਾਂਜੀ, ਬਾਕੀ
ਚੰਗੀ ਹੈ,
ਵੀ ਪੂਰੀ ਸੰਧੂ ਸਾਹਿਬ ਵੇਖੋ, ਬਰਾਬਰ ਨਹੀਂ ਰਿਪੋਰਟ।
ਬਾਕੀ ਸੀਲ ਸੂਲ ਆ ਗਈ ਉਹ ਜੀ ਨਹੀਂ।
ਨਹੀਂ ਕੱਦ ਕਾਠ ਵੀ ਚੰਗਾ।
ਹਾਂਜੀ
ਤੇ ਤਪਾਈ ਚੌਂ ਥਾਣੇ ਚਾਰ ਪ੍ਰੋਪਰ ਵਰਦੇ ਨਾ।
ਹਾਂਜੀ, ਓਕੇ ਆ ਜੀ, ਆਪਣੀ ਚੋਈ ਆ ਜੀ ਪਿਛਲੇ ਸੂਏ ਦੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਿਛਲੇ ਸੂਏ ਦਿੰਦੀ ਰਹੀ ਆ?
ਦੁੱਧ ਆਪਾਂ ਸੰਧੂ ਸਾਹਿਬ ਝੂਠ ਨਹੀਂ ਮਾਰਨਾ, ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਹੈ।
ਪੰਦਰਾਂ ਕੁ ਲੀਟਰ। ਚਲੋ ਜ਼ਿਆਦਾ ਨਹੀਂ ਤਾਂ ਚੌਦਾਂ ਪੰਦਰਾਂ ਆਪਾਂ ਏਡੀ ਵੈੜ ਤੋਂ ਲੈ ਸਕਦੇ।
ਹਾਂਜੀ ਹਾਂਜੀ, ਇਹਨਾਂ ਦਿੰਦੀ ਰਹੀ ਹੈ ਜੀ, ਆਪਾਂ ਝੂਠ ਨਹੀਂ ਮਾਰਨਾ।
ਹਾਂ ਲਿਆਓ ਵੀਰ ਜੀ, ਇਹ ਵੀ ਕੱਢ ਕੇ ਤੋਰੀਏ ਇੱਧਰ ਨੂੰ। ਘੱਟੋ ਘੱਟ ਵੀਹ ਕੁ ਦਿਨ ਦਾ ਸਮਾਂ ਹਜੇ ਭਰਾਵੋ ਬਾਕੀ ਆ ਸੂਣ ਦੇ ਵਿੱਚ। ਸੂਆ ਕੋਈ ਵੀਰ ਦੂਜਾ ਮੰਨ ਲਏ, ਠੀਕ ਆ ਜੀ। ਤੇ ਸਿੰਗ ਦਰਮਿਆਨੇ ਹੈਗੇ, ਝੁੰਗੀ ਜਿਹੜੇ ਹੈਗੇ ਆ, ਠੀਕ ਆ, ਝੁੰਗੀ ਸਿੰਗ ਆਪਾਂ ਕਹਿ ਦਿੰਦੇ ਵੀ ਝੁੰਗੀ ਆ, ਠੀਕ ਆ। ਬਲੈਕ ਰੰਗ ਆ, ਥੋੜ੍ਹੇ ਜਿਹੇ ਡਾਟ ਸਪੌਟ ਜਿਹੜੇ ਵਾਈਟ ਵੀ ਹੈਗੇ ਆ। ਹਾਈਟ ਕੱਦ ਉੱਚੇ ਦੇ ਵਿੱਚ ਆ, ਠੀਕ ਆ, ਉੱਚਾ ਕੱਦ ਕਾਠ ਆ। ਆਹ ਦੇਖੋ। ਤੇ ਪਿਛਲੇ ਸੂਏ ਦਾ ਵੀ ਲਿਹਾਜੀ ਬੰਦਿਆਂ ਤੋਂ ਖਰੀਦੀ ਆ ਦੋਸਤੋ, ਨੇੜੇ ਪਾਸਿਓਂ, ਤੇ ਤਕਰੀਬਨ ਪਿਛਲੇ ਸੂਏ ਨੂੰ ਵੇਖਦੇ ਹੋਏ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਚਵਾਇਆ ਇਸਨੇ। ਬਾਕੀ ਅਜੇ ਲਾਏ ਨਹੀਂ ਪਈ, ਦੋ ਚੌਂ ਦਿਨਾਂ ਦੇ ਦਰਮਿਆਨ ਲਾਏ ਪੈ ਜਾਊਗੀ। ਦਿਨ ਹਜੇ ਵੀਹ ਦਿਨ ਖੁੱਲੇ ਡੁੱਲੇ, ਹਜੇ ਵੀਹ ਦਿਨ ਲੈ ਜਾਊਗੀ, ਠੀਕ ਆ। ਸੋ ਹਾਈਟ ਸੋਹਣੀ ਆ, ਸਾਫ ਸੁਥਰੀ ਆ, ਰੰਗ ਬਾਜ ਆ ਪੂਰੀ, ਠੀਕ ਆ ਜੀ। ਆਹ ਦੇਖੋ, ਬਸ ਠੀਕ ਆ ਜੀ, ਠੀਕ ਆ। ਬਾਕੀ ਠੰਡੀਆਂ ਧੀਰੀਆਂ, ਕੋਈ ਡਰਾਕਲ ਭਜਾਕਲ ਜੀਆਂ ਨਹੀਂ ਹਨਾ, ਆਹ ਕੋਈ ਡਰਾਕਲ ਜਿਹਾ ਨਹੀਂ ਕਿ ਨਹੀਂ ਤੇ ਪਸ਼ੂ ਭੱਜ ਕੇ ਖੁਰਲੀਆਂ ਚੜ੍ਹ ਜਾਂਦੇ ਆ।
ਕੋਈ ਰੱਸਾ ਛੱਡਿਆ ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜ਼ੀ ਕੋਈ। ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜ਼ੀ ਇਹਨੂੰ।
ਆਹ ਹਾਂਜੀ, ਤੋਰ ਲਈਏ ਵੀਰ ਜੀ, ਠੀਕ ਆ। ਸੋ ਥਣ ਤੁਹਾਨੂੰ ਵੀ ਪੂਰਾ ਕੁਆਲਿਟੀ ਵਾਲਾ ਹੋਊਗਾ, ਮੁੱਠੀ ਥਣ ਹੋਊਗਾ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂ ਨਿਕਲਦਾ ਬੈਠ ਦਾ। ਅਜੇ ਲਾਏ ਪੈਣਾ, ਜਦੋਂ ਲੇਵਾ ਬਿਲਕੁਲ ਆਰਡਰ ਬਣਾ ਕੇ ਤਿਆਰ ਕਰ ਲਿਆ, ਠੀਕ ਆ, ਇੱਕ ਬਲੇਡਰ ਵਾਂਗੂ ਬਣ ਗਿਆ ਤੇ ਥਣ ਬਿਲਕੁਲ ਨਿਕਲ ਕੇ ਸਾਹਮਣੇ ਆਊਗਾ, ਘੱਟੋ ਘੱਟ ਵੀ ਦੋ ਦੋ ਇੰਚ ਤਿੰਨ ਤਿੰਨ ਇੰਚ ਲੰਬਾ।
ਅੱਛਾ ਕੋਮਲ, ਕਿੰਨਾ ਮੁੱਲ ਫਿਰ ਕਿੱਥੋਂ ਤੱਕ ਇਹ ਦੇ ਦੇਣੀ ਆ?
ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਵੈੜ ਵੱਡੀ ਵੱਡੀ ਹੈ, ਜੇ ਤਿਆਰ ਹੁੰਦੀ ਫਿਰ ਸੰਧੂ ਸਾਹਿਬ ਪੰਜਾਹ ਹਜ਼ਾਰ ਦੀ।
ਹਾਂਜੀ,
ਅੱਜ ਆਪਾਂ ਨਿਗਾਹ ਰੇਟ ਕਰਨਾ ਭੈਣ ਭਰਾ ਸਾਂਭ ਲੂ ਪੈਂਤੀ ਹਜ਼ਾਰ ਦੀ ਹੈ।
ਪੈਂਤੀ ਹਜ਼ਾਰ ਦੀ।
ਹਾਂਜੀ
ਠੀਕ ਆ ਜੀ। ਲਓ ਜੀ, ਪੈਂਤੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਵੈੜ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ। ਹੁਣ ਤੱਕ ਜਿੰਨੀਆਂ ਵੈੜਾਂ ਦਿਖਾਈਆਂ ਆਪਾਂ ਤੁਹਾਨੂੰ, ਉਹਨਾਂ ਚੋਂ ਗੇਟ ਉੱਚੀ ਆ ਸਾਰੀਆਂ ਚੋਂ, ਠੀਕ ਆ, ਵੱਡੀ ਹਾਈਟ ਕੱਦ ਦੀ ਆ। ਇਸ ਤੋਂ ਬਾਅਦ ਇਹ ਆਪਣੇ ਕੋਲੇ ਇਹ ਆ ਗਈ ਹੈ ਜੀ
ਹਾਂਜੀ, ਇਹ ਸੱਤਾਂ ਮਹੀਨੇ ਦੀ ਗੱਭਣ ਆ ਜੀ ਵੱਛੀ ਪਹਿਲਣ।
ਸੱਤ ਮਹੀਨਿਆਂ ਦੀ।
ਹਾਂਜੀ, ਸੱਤਾਂ ਮਹੀਨੇ ਦੀ।
ਅੱਛਾ ਜੀ, ਤੇ ਮੈਂ ਹੈਗੀ ਦੋ ਕੁ ਮਹੀਨੇ ਕੱਚੀ ਹੈ ਨਾ ਜੀ?
ਹਾਂਜੀ, ਦੋ ਕੁ ਮਹੀਨੇ ਕੱਚੀ ਹੈਗੀ ਆ ਜੀ।
ਠੀਕ ਆ।
ਘਰ ਵਾਲਾ ਸੰਧੂ ਸਾਹਿਬ ਆਪਾਂ ਨੂੰ ਸਾਢੇ ਸੱਤਾਂ ਦੀ ਕਿਹਾ ਹੈ,
ਹਾਂਜੀ,
ਹਾਂਜੀ, ਚਲੋ ਕੋਈ ਦਸ ਪੰਦਰਾਂ ਦਿਨ ਵੱਧ ਵੀ ਦੱਸ ਸਕਦਾ ਆਪਾਂ ਨੂੰ ਅੱਗੋਂ ਤੇ।
ਪਰ ਆਪਾਂ ਫਿਰ ਵੀ ਸੱਤਾਂ ਨਹੀਂ ਕਹਿੰਦੇ ਵੀ ਕੋਈ ਦਸ ਪੰਦਰਾਂ ਦਿਨ ਕੋਈ ਅੱਗੇ ਕੋਈ।
ਆਪਣੇ ਵੱਲੋਂ ਕੋਈ ਚੱਕਰ ਨਹੀਂ ਭਾਜੀ, ਕੋਈ ਚੈੱਕ ਕਰਾ ਕੇ ਲੈ ਲੈ, ਕੋਈ ਚੱਕਰ ਨਹੀਂ।
ਬਿਲਕੁਲ, ਚਲੋ ਦੋ ਕੁ ਮਹੀਨੇ ਅੱਗੇ ਕੋਈ ਕਿਸੇ ਨੂੰ ਸੰਭਾਲ ਪੈਣੀ ਆ, ਦੋ
ਹਾਂਜੀ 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 ਹਾਂਜੀ
ਹਾਂਜੀ ਹਾਂਜੀ।
ਕੁ ਮਹੀਨੇ ਦੋ ਮਹੀਨੇ ਦਾ ਆਪਦਾ ਆਈਡੀਆ ਰੱਖ ਕੇ ਲੈ, ਦੋ ਸਵਾ ਦੋ ਮਹੀਨੇ ਦਾ ਆਈਡੀਆ ਰੱਖ ਕੇ ਲੈ ਕੇ ਜਾ ਸਕਦਾ।
ਹਾਂਜੀ, ਉਹਨਾਂ ਰੇਟ ਵੀ ਨਿੱਕਾ ਕਰ ਦਾਂਗੇ ਨਹੀਂ, ਦੋ ਮਹੀਨੇ ਹਿਸਾਬ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਸੂਆ ਦੂਜਾ ਸੂਣਾ ਇਹਨੇ ਪਹਿਲਾਂ
ਨਹੀਂ ਨਹੀਂ, ਪਹਿਲਣ ਆ ਜੀ, ਪਹਿਲਣ
ਪਹਿਲਾਂ ਹੀ
ਪਹਿਲਾਂ ਨਹੀਂ ਵੱਛੀ ਆ, ਠੀਕ ਆ।
ਪਹਿਲਣ ਆ ਜੀ। ਆ ਵੇਖੋ ਥਣ ਤੁਹਾਨੂੰ ਵੇਖੋ ਬਹੁਤ ਜਿੱਦਾਂ।
ਠੀਕ ਆ ਜੀ। ਲਓ ਜੀ, ਸੋ ਪਹਿਲਾਂ ਨਾ ਦੋਸਤੋ ਫਸਟ ਟਾਈਮਰ ਜਿਹੜੀ ਇਹ ਵੱਛੀ ਸੂਣ ਜਾ ਰਹੀ ਆ। ਲੇਪਟੀ ਲੁਪਟੀ ਸੋਹਣੀ ਆ, ਚਾਰ ਥਣ ਆ, ਕਿਸੇ ਤਰ੍ਹਾਂ ਦਾ ਕੋਈ ਪੂੰਗ ਜਾਂ ਕੋਈ ਬੱਚਾ ਨਹੀਂ ਲੱਗਾ ਗਾ ਨਾਲ, ਠੀਕ ਆ। ਚਾਰ ਥਣ ਨੇ ਤੇ ਵੱਛੀ ਮੂੰਹ ਚਾਰ ਦੰਦ ਕਿ ਚੌਕੀ ਹੈ?
ਨਹੀਂ, ਛਿੱਗੀ ਆ ਜੀ।
ਮੂੰਹ ਛੇ ਦੰਦ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਆਹ ਦੇਖੋ ਜੀ, ਛੋਟਾ ਜਿਹਾ ਰੇਟ ਹੋਊਗਾ ਦੋਸਤੋ। ਵੈੜ ਵੀ ਦਰ ਬਿਲਕੁਲ ਹਾਈਟ ਦਰਮਿਆਨੀ, ਹੌਲੀ ਆ, ਵੀ ਬਾਹਲੀ ਮੈਂ ਕਹਿਦਾ ਵੀ ਭਾਰੀ ਨਹੀਂ ਗੀ, ਹੌਲੀ ਆ। ਸੱਤ ਕੁ ਮਹੀਨੇ ਦੀ ਗੱਭਣ ਤੇ ਦੋ ਕੁ ਮਹੀਨੇ ਅੱਗੇ ਪਏ ਆ ਸੂਣ ਦੇ ਵਿੱਚ। ਆ ਲਿਓ ਜੀ, ਕਮਾ ਲਓ
ਇਹ ਵੀ ਸੰਧੂ ਸਾਹਿਬ ਪੂਰੀ ਸੀਲ ਹੈ,
ਆ।
ਕੋਈ ਉਹੋ ਜਿਹੀ ਨਹੀਂ ਹੈ ਵੀ ਅਜੇ ਪਲੂਣ ਵੱਛੀ ਜੇ,
ਹਾਂ ਹਾਂ,
ਜਿੱਦਾਂ ਮਰਜੀ ਭਾਵੇਂ ਕੋਈ ਥੱਲੇ ਲੰਘ ਜੇ ਜੇ ਭਰੋਸਾ ਛੱਡ ਕੇ।
ਨਹੀਂ ਚੰਗੀ ਆ, ਥਾਣਾ ਥੂਣਾ ਦੀ ਵੀ ਚੰਗੀ ਹੈਗੀ।
ਐ ਥਾਣੇ ਪੂਰੇ ਸੰਧੂ ਸਾਹਿਬ ਮੁੱਠੀ ਅੜੇ ਆ ਜੀ, ਅਜੇ ਵਧਣਾ ਹੀ ਹੈ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਤੋਰ ਲਈਏ ਜੀ, ਠੀਕ ਆ। ਸੋ ਵਜਨ ਜਿਹੜਾ ਦੋਸਤੋ ਬੇਸ਼ੱਕ ਥੋੜਾ ਘੱਟ ਹੈਗਾ, ਬਾਹਲਾ ਵਜਨ ਨਹੀਂ ਹੈਗਾ ਗਾ। ਬਾਕੀ ਸੱਤ ਮਹੀਨੇ ਦੀ ਸ਼ੋਰ ਤੁਸੀਂ ਕਰਨੀ ਆ, ਡਾਕਟਰ ਸਾਹਿਬ ਆਪਦਾ ਨਾਮ ਲਿਆ ਕੇ ਆਪਦੀ ਤਸੱਲੀ ਕਰ ਸਕਦਾ ਕੋਈ ਵੀਰ। ਸੱਤਾਂ ਮਹੀਨਿਆਂ ਦੀ ਆ, ਸਾਢੇ ਸੱਤਾਂ ਦੀ ਆ, ਉਹ ਤੁਸੀਂ ਸ਼ੋਰ ਕਰਨੀ ਆ, ਠੀਕ ਆ। ਤੇ ਅੱਛਾ, ਇਹ ਬੱਚੀ ਦਾ ਮੁੱਲ ਕਿੰਨਾ ਫਿਰ ਰਹੂਗਾ ਜੀ?
ਮੁੱਲ ਸੰਧੂ ਸਾਹਿਬ ਸੋਲਾਂ ਹਜ਼ਾਰ ਆ, ਚੌਦਾਂ ਹਜ਼ਾਰ ਦੀ ਦੇ ਦਾਂਗੇ।
ਸੋਲਾਂ ਹਜ਼ਾਰ, ਚੌਦਾਂ ਦੇ ਲੈ ਮੁੱਲ ਵੀ ਕੁਛ ਨਹੀਂ ਗਾ।
ਹਾਂਜੀ ਹਾਂਜੀ ਹਾਂਜੀ, ਇਨ ਇਹ ਤੋਂ ਵੱਧ ਸੰਧੂ ਸਾਹਿਬ ਅਫਸਰਾਂ ਦੇਈ ਜਾਂਦੇ ਲੋਕੀ।
ਚਲੋ ਕਿ ਜੇ ਕੋਈ ਵੀਰ ਥੋੜੀ ਸਾਂਭ ਸੰਭਾਲ ਦੀ ਲੋੜ ਆ। ਬਿਲਕੁਲ ਜੀ ਬਿਲਕੁਲ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਸੋਲਾਂ ਹਜ਼ਾਰ ਦੇ ਵਿੱਚ ਦੋਸਤੋ ਇਹ ਵੱਛੀ ਮਿਲਦੀ ਪਈ ਆ, ਸੱਤ ਮਹੀਨੇ ਦੇ ਵੀਰ ਗੱਭਣ ਕਹਿੰਦਾ। ਬਾਕੀ ਆਪਦਾ ਕੋਈ ਡਾਕਟਰ ਲਿਆ ਕੇ ਤਸੱਲੀ ਕਰ ਲਈ ਹੈ ਜੀ, ਆਪਣੇ ਹੱਥੀਂ ਵੈਸੇ ਤਸੱਲੀ ਹੋਈ ਇਹਦੀ?
ਹਾਂਜੀ ਹਾਂਜੀ, ਕਰ ਲੈ, ਕੋਈ ਚੱਕਰ ਨਹੀਂ ਆਪਾਂ ਨੂੰ ਜੀ, ਆਪਣੀ ਹੋਈ ਹੈ ਜੀ।
ਠੀਕ ਹੈ ਜੀ। ਜਿਹੜੇ ਡਾਕਟਰ ਤੋਂ ਆਪਾਂ ਤਸੱਲੀ ਕੀਤੀ ਕਰਵਾਈ ਆ, ਉਹ ਡਾਕਟਰ ਵੀ ਰੂਬਰੂ ਕਰਵਾ ਦਿਆ ਜੀ, ਜਿਹੜਾ ਕੋਈ ਖਰੀਦਦਾਰ ਵੀਰ ਆਊਗਾ।
ਹਾਂਜੀ ਹਾਂਜੀ, ਕਰਾ ਦਾਂਗੇ, ਕੋਈ ਚੱਕਰ ਨਹੀਂ ਜੀ। ਹਾਂਜੀ, ਕਰਾ ਦਾਂਗੇ, ਕੋਈ ਗੱਲ ਨਹੀਂ।
ਬਸ ਠੀਕ ਆ। ਅਗਲੀ ਝੋਟੀ ਆ, ਇਹ ਸੂਈ ਆ,
ਹਾਂਜੀ, ਸੂਈ ਆ ਜੀ, ਦੂਜਾ ਸੂਆ ਜੀ।
ਦੂਜੇ ਸੂਬੇ ਆ ਜੀ।
ਹਾਂਜੀ, ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਆ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਦਾ ਆ ਕਟਾ ਜੀ।
ਅੱਛਾ, ਮਗਰ ਕੱਟਾ, ਬਾਰਾਂ ਤੇਰਾਂ ਦਿਨਾਂ ਦੀ ਸੂਈ, ਮਗਰ ਕੱਟਾ, ਨੀਲੀ ਦੇ ਵਿੱਚ ਹੀ ਆ ਗਿਆ ਹੈ ਨਾ।
ਹਾਂਜੀ ਹਾਂਜੀ, ਨੀਲੀ ਜੀ ਆ ਗਿਆ ਜੀ।
ਹਾਂ ਠੀਕ ਆ ਜੀ। ਸੋ ਕ੍ਰੋਸ ਜਿਹੜੀ ਆ ਦੋਸਤੋ ਕਿਤੇ ਨੀਲੀ ਦੇ ਬੁੱਲ ਤੋਂ ਕਰਾਈ ਆ ਤੇ ਬਾਕੀ ਬੱਚਾ ਜਿਹੜਾ ਮਗਰ ਆ ਵੇਖ ਸਕਦੇ ਤੁਸੀਂ, ਠੀਕ ਹੈ, ਪੱਖ ਜਿਹੜਾ ਨੀਲੀ ਦਾ ਤੇ ਇਹ ਮਗਰ ਕੱਟਾ। ਬਾਰਾਂ ਤੇਰਾਂ ਦਿਨਾਂ ਦੀ ਸੂਈ, ਕਿੰਨਾ ਕੁ ਦੁੱਧ ਹੁਣ?
ਹਾਂਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਜੀ। ਦੁੱਧ ਸੰਧੂ ਸਾਹਿਬ ਇਸ ਲਈ ਅੱਠ ਕਿਲੋ ਪੱਕਾ ਜੀ।
ਅੱਠ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਸੂਆ ਦੂਜਾ, ਸਵੇਰੇ ਚਵਾਈ ਹੋ ਗਈ ਇਹਦੀ ਛੇ ਵਜੇ, ਠੀਕ ਹੈ।
ਹਾਂਜੀ, ਚਵਾਈ ਹੋਈ ਹੈ ਜੀ ਛੇ ਵਜੇ। ਹਾਂਜੀ ਹਾਂਜੀ
ਸਾਰੇ ਪਸ਼ੂ ਜਿਹੜੇ ਸਵੇਰੇ ਸਵੇਰੇ ਛੇ ਵਜੇ ਚਵਾਈ ਹੋਈ ਇਹਨਾਂ ਦੀ।
ਹਾਂਜੀ ਹਾਂਜੀ, ਚੋਈ ਹੋਈ ਜੀ।
ਅੱਛਾ, ਅੱਠ ਅੱਠ ਮੰਨ ਕੇ ਕੋਈ ਵੀਰ ਸੌਦਾ ਕਰੇ ਜਾਂ ਆਨਲਾਈਨ ਕੋਈ ਪੱਕਾ ਜਿਹੜਾ ਘਰੇ ਆਊਗਾ ਤੇ ਬਾਲਟੀ 'ਚ ਪੈਂਦਾ ਜਿਹੜਾ ਭਾਂਡੇ 'ਚ, ਠੀਕ ਹੈ ਜੀ।
ਨਹੀਂ, ਅੱਠ ਕਿਲੋ ਦੁੱਧ ਪੱਕਾ ਜੀ। ਹਾਂਜੀ ਹਾਂਜੀ, ਆਪਾਂ ਝੂਠ ਥੋੜਾ ਮੰਨ ਪੈਂਦਾ ਅੱਠ ਕਿਲੋ ਆ ਜੀ।
ਤੇ ਚਵਾ ਪਸਮਾ ਚਾਰੇ ਥਣਾਂ ਦਾ ਇੱਕੇ ਟਾਈਮ ਇੱਕਦਮ ਪਸਮਾ ਹੁੰਦਾ ਨਾ, ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਨੰਬਰ ਹੋਊ ਚਵਾਈ ਪਸਮਾਈ ਇੱਕ ਨੰਬਰ। ਹਾਂਜੀ ਹਾਂਜੀ, ਇੱਕ
ਸੋ ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਤੇ ਬਾਰਾਂ ਤੇਰਾਂ ਦਿਨਾਂ ਦੀ ਬਾਰਾਂ ਦਿਨਾਂ ਦਾ ਆਈਡੀਆ ਜਿਹੜਾ ਸੂਈ ਨੂੰ ਹੋ ਗਿਆ, ਮਗਰ ਕੱਟਾ। ਤੇ ਹਾਈਟ ਜਿਹੜੀ ਆ ਮੀਡੀਅਮ ਜੀ ਹਾਈਟ ਆ, ਠੀਕ ਆ ਜੀ, ਮੀਡੀਅਮ ਜੀ ਹਾਈਟ ਆ। ਝੋਟੀ ਵੈਸੇ ਚੰਗੀ ਆ, ਜਿੰਨੀ ਵੀ ਆ ਚੰਗੀ ਆ, ਬਾਕੀ ਮੀਡੀਅਮ ਜੀ ਹਾਈਟ ਆ, ਸਿੰਗਲ ਹੱਡੀ ਦੇ ਵਿੱਚ ਤੇ ਅੱਠ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ। ਲਓ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ। ਹਾਂ ਆਹ ਠੀਕ ਆ, ਤੋਰ ਲਈਏ। ਅੱਛਾ ਕੋਮਲ, ਕਿੰਨਾ ਮੁੱਲ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਸੱਤਰ ਹਜ਼ਾਰ, ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਆ ਬਾਹਠ ਦੀ, ਠੀਕ ਹੈ, ਬਾਹਠ ਚ ਵੀ ਕਰਦੇ ਆ ਜੇ ਮਾਨਤਾਨ, ਠੀਕ ਹੈ।
ਹਾਂਜੀ, ਕਰ ਦਾਂਗੇ ਛੋਟ ਛਾਟ ਥੋੜ੍ਹੀ ਬਹੁਤੀ। ਛੋੜੋ ਜੀ।
ਅੱਛਾ, ਇੰਨੇ ਨਗ ਸੀ ਅੱਜ ਆਪਣੇ ਕੋਲ?
ਹਾਂਜੀ, ਅੱਠ ਨਗ ਹੈ ਜੀ।
ਅੱਠ ਨਗ ਨੇ।
ਹਾਂਜੀ ਹਾਂਜੀ,
ਤੇ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਨੰਬਰ ਆਪਣਾ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ।
ਹਾਂਜੀ ਠੀਕ ਹੈ ਜੀ, ਇੱਕੋ ਨੰਬਰ ਹੀ ਆਪਣੇ ਕੋਲ ਚੱਲਦਾ, ਠੀਕ ਆ।
ਹਾਂਜੀ ਹਾਂਜੀ, ਇੱਕੋ ਨੰਬਰ ਹੈ ਜੀ।
ਸੋ ਦੋਸਤੋ, ਇਹ ਅੱਜ ਨਗ ਸੀਗੇ ਵੀਰ ਕੋਮਲ ਹੋਣਾ ਦੇ ਕੋਲ, ਅੱਠ ਨਗ ਸੀਗੇ, ਠੀਕ ਆ। ਤਿੰਨ ਵਹਿੜਾਂ ਸੀਗੀਆਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਬਿਲਕੁਲ ਚਾਰ ਵਹਿੜਾਂ ਜਿਹੜੀਆਂ ਗੱਭਣ ਨੇ, ਠੀਕ ਆ। ਇੱਕ ਜਿਹੜੀ ਮੱਝ ਤੁਹਾਨੂੰ ਦਿਖਾਤੀ ਹੈ ਬਿਲਕੁਲ ਤਾਜ਼ੀ ਸੂਈ ਸਵਾਈ ਆ। ਪਸ਼ੂ ਚੰਗੇ ਆ, ਰੇਟ ਬਿਲਕੁਲ ਦਰਮਿਆਨੇ ਆ, ਕੋਈ ਪੰਦਰਾਂ ਸੋਲਾਂ ਹਜ਼ਾਰ ਤੋਂ ਲੈ ਕੇ ਕੋਈ ਪੈਂਤੀ ਹਜ਼ਾਰ ਤੱਕ ਵਹਿੜ ਜਿਹੜੀ ਮੌਜੂਦ ਆ। ਤੇ ਮੱਝ ਦਾ ਰੇਟ ਵੀਰ ਨੇ ਤੁਹਾਨੂੰ ਜਿਹੜਾ ਮੈਂਸ਼ਨ ਕਰਤਾ। ਬਾਕੀ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।